ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਵਧੀਆ ਠੀਕ ਠਾਕ ਹਾਂ। ਤੇ ਪਲੀਜ਼ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਆ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਬਲੌਗ ਨੂੰ ਕਰਦੇ ਹਾਂ ਜੀ ਕੰਟੀਨਿਊ। ਆਪਾਂ ਹਰੀਕੇ ਤੋਂ ਹੋ ਕੇ ਆਪਾਂ ਚੱਲ ਪਏ ਸੀਗੇ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ। ਤੇ ਆਪਾਂ ਇਸ ਤੋਂ ਬਾਅਦ ਇੱਥੇ ਹਵੇਲੀ 'ਚ ਆ ਗਏ ਸੀਗੇ, ਇੱਥੇ ਖਾਣਾ ਖਾਧਾ, ਇੱਥੇ ਰੁਕ ਗਏ ਸੀ ਕਿਉਂਕਿ ਫਿਰ ਵੀ ਆਪਾਂ ਨੂੰ ਸੀਗਾ ਗੁਰੂ ਘਰ ਹੀ ਰੁਕਾਂਗੇ, ਆਪਾਂ ਜਲਦੀ ਚੱਲਾਂਗੇ। ਤੇ ਫਿਰ ਇੱਥੇ ਅਸੀਂ ਖਾ ਪੀ ਕੇ ਤੇ ਰੀਲਸ ਵਗੈਰਾ ਬਣਾ ਲਈਆਂ ਸੀਗੀਆਂ। ਇੰਨਾ ਕੁ ਸ਼ੂਟ ਕੀਤਾ ਸੀਗਾ ਇੱਥੇ, ਕੋਈ ਜ਼ਿਆਦਾ ਨਹੀਂ ਸੀਗਾ। ਤੇ ਫਿਰ ਆਪਾਂ ਇੱਥੇ ਖਾਧਾ ਤੇ ਇੱਥੋਂ ਫਿਰ ਆਪਾਂ ਚੱਲ ਪਏ ਸੀਗੇ ਜੀ। ਪਰਾਂਠਾ ਵਗੈਰਾ, ਚਾਹ, ਇਹਨਾਂ ਦੀ ਚਾਹ ਬਹੁਤ ਟੇਸਟੀ ਹੁੰਦੀ, ਇਹਨਾਂ ਦਾ ਪਰਾਂਠਾ ਵੀ ਬਹੁਤ ਜ਼ਿਆਦਾ ਸਵਾਦ ਹੁੰਦਾ, ਬਹੁਤ ਵਧੀਆ ਹੁੰਦਾ ਸੀ। ਇੱਥੇ ਹੀ ਰੁਕਦੇ ਹੁੰਦੇ ਹਾਂ, ਪਿਛਲੀ ਵਾਰ ਵੀ ਇੱਥੇ ਹੀ ਰੁਕੇ ਸੀਗੇ। ਤੇ ਨਾਲ ਵੀ ਮੈਂ ਆਪਣੇ ਮਤਲਬ ਵਗੈਰਾ ਡਿਸਪੋਜ਼ਲ ਦੇ ਗਲਾਸ ਵਗੈਰਾ ਲੈ ਗਈ ਸੀ ਹੈ ਨਾ, ਤੇ ਨਾਲ ਮੈਂ ਖਾਣ ਪੀਣ ਨੂੰ ਵੀ ਕੁਛ ਲੈ ਕੇ ਗਈ ਸੀਗੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਅੱਗੇ ਜਾ ਕੇ।
ਲਓ ਜੀ, ਆਪਾਂ ਪਹੁੰਚ ਗਏ ਅੰਮ੍ਰਿਤਸਰ ਤੇ ਵਲੌਗ ਮੈਨੂੰ ਲੱਗਦਾ ਨੈਕਸਟ ਹੀ ਆਊਗਾ। ਆਪਾਂ ਸ਼ੁਰੂਆਤ ਜੀ। Sat Shri Akal. ਤੇ ਲਓ ਜੀ, ਅੱਜ ਆਪਾਂ ਅੰਮ੍ਰਿਤਸਰ ਪਹੁੰਚ ਗਏ। ਪਹਿਲਾਂ ਹਰੀਕੇ ਪੱਤਣ ਗਏ ਸੀ, ਹੁੰਦੇ ਹੋਏ ਅੰਮ੍ਰਿਤਸਰ ਪਹੁੰਚ ਗਏ। ਅੰਮ੍ਰਿਤਸਰ ਦੀ ਮੇਨ ਐਂਟਰੀ ਗੇਟ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਐਂਟਰੀ ਗੇਟ ਦੇਖ ਲਓ ਤੁਸੀਂ।
ਲਓ ਜੀ, ਆਪਾਂ ਇੰਨੀ ਕੁ ਸ਼ਾਮ ਨੂੰ, ਸ਼ਾਮ ਹੀ ਹੋ ਗਈ ਸੀਗੀ। ਦੇਖੋ ਸੂਰਜ ਜਮਾਂ ਢਲ ਗਿਆ, ਥੋੜ੍ਹਾ ਮੋਟਾ ਹੀ ਰਹਿ ਗਿਆ ਸੀ ਤੇ ਹਨੇਰਾ ਹੋ ਗਿਆ ਸੀ, ਮੀਨਜ਼ ਹਨੇਰਾ ਹੋਣ ਵਾਲਾ ਸੀ, ਹੋਇਆ ਨਹੀਂ ਸੀ, ਦਿਨ ਛਿਪ ਗਿਆ ਸੀ ਬਿਲਕੁਲ। ਤੇ ਆਪਾਂ ਜੀ ਉਦੋਂ ਉਸ ਟਾਈਮ 'ਤੇ ਆਪਾਂ ਅੰਮ੍ਰਿਤਸਰ ਪਹੁੰਚ ਗਏ ਸੀਗੇ ਤੇ ਵੀ ਅੰਮ੍ਰਿਤਸਰ ਦੇ ਵਿੱਚ ਆਪਾਂ ਐਂਟਰ ਹੋ ਗਏ ਸੀਗੇ ਇੰਨੀ ਕੁ ਸ਼ਾਮ ਜਿਹੀ ਨੂੰ। ਪਿਛਲੀ ਵਾਰ ਜੀ ਸਾਨੂੰ ਬਹੁਤ ਜ਼ਿਆਦਾ ਲੇਟ ਹੋ ਗਈ ਸੀ, ਇੱਕ ਸਰਦੀ ਸੀਗੀ, ਫਿਰ ਪਾਰਕਿੰਗ ਦੀ ਨਾ ਔਖਾ ਹੋ ਜਾਂਦਾ, ਦਿੱਕਤ ਹੋ ਜਾਂਦੀ। ਇੱਕ ਉਸ ਟਾਈਮ ਜਿੱਧਰਲੀ ਸਾਈਡ ਪਾਰਕਿੰਗ ਉੱਧਰ ਰੋਡ ਟੁੱਟਿਆ ਹੋਇਆ ਸੀਗਾ। ਤੇ ਫਿਰ ਆਪਾਂ ਜੀ ਇੱਥੋਂ ਆਪਾਂ ਪਾਰਕਿੰਗ ਵੱਲ ਨੂੰ ਚੱਲ ਪਏ ਸੀਗੇ। ਦੇਖੋ ਜੀ, ਜਦੋਂ ਆਪਾਂ ਪਾਰਕਿੰਗ ਨੂੰ ਜਾਂਦੇ ਹਾਂ ਨਾ, ਕਿੰਨਾ ਹੀ ਸੋਹਣਾ ਵਿਊ ਸੀਗਾ ਇੱਥੇ, ਬਿਲਡਿੰਗਸ ਵਗੈਰਾ ਵਧੀਆ ਲੱਗਿਆ ਮੈਨੂੰ ਜਾ ਕੇ, ਸ਼ਾਂਤੀ ਤੇ ਮਤਲਬ ਕਹਿੰਦੇ ਅੰਮ੍ਰਿਤਸਰ ਦੀ ਜੋ ਧਰਤੀ 'ਤੇ ਆਪਾਂ ਪਹੁੰਚ ਜਾਂਦੇ ਹਾਂ ਤੇ ਆਪਣੇ ਮਨ ਨੂੰ ਸ਼ਾਂਤੀ ਆ ਜਾਂਦੀ, ਆਪਾਂ ਸਭ ਕੁਛ ਭੁੱਲ ਜਾਂਦੇ ਹਾਂ ਘਰ ਦਾ ਹੈ ਨਾ। ਤੇ ਮਤਲਬ ਵੀ ਬੰਦਾ ਇੰਨੀ ਖੁਸ਼ੀ 'ਚ ਵੀ ਵਾਹਿਗੁਰੂ ਜੀ ਦੇ ਘਰੇ ਆਏ ਹਾਂ ਤੇ ਵੀ ਇੰਨਾ ਵਧੀਆ ਲੱਗਦਾ। ਤੇ ਆਪਾਂ ਇੱਥੇ ਆ ਗਏ ਸੀਗੇ ਜੀ ਆਪਣੀ ਗੱਡੀ ਨੂੰ ਫਿਰ ਆਪਾਂ ਪਾਰਕਿੰਗ 'ਚ ਲਾ ਕੇ ਲੈ ਕੇ ਗਏ ਹੈ ਨਾ, ਪਾਰਕਿੰਗ 'ਚ ਲਾਈ, ਕਿਉਂਕਿ ਫਿਰ ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਫਿਕਰ ਨਹੀਂ ਹੁੰਦੀ ਆਪਾਂ ਨੂੰ।
ਲਓ ਜੀ, ਆਪਾਂ ਪਹੁੰਚ ਗਏ ਅੰਮ੍ਰਿਤਸਰ ਦੀ ਪਾਰਕਿੰਗ 'ਚ। ਗੱਡੀ ਆਪਾਂ ਪਾਰਕ ਕਰ ਦਈਏ ਇੱਥੇ ਤੇ ਫਿਰ ਆਪਾਂ ਇੱਥੋਂ ਆਪਣਾ ਸਮਾਨ ਚੱਕਦੇ ਹਾਂ ਥੋੜ੍ਹਾ ਜਿਹਾ ਤੇ ਆਪਾਂ ਜਾਂਦੇ ਹਾਂ। ਜਿਵੇਂ ਕੱਲ੍ਹ ਤੁਹਾਨੂੰ ਦੱਸਿਆ ਵੀ ਪ੍ਰਕਾਸ਼ ਪੁਰਬ ਆ ਤੇ ਆਪਾਂ ਟਾਈਮ ਨਾਲ ਹੀ ਪਹੁੰਚ ਗਏ ਹਾਂ। ਬਸ ਹੁਣ ਆਪਾਂ ਗੱਡੀ ਪਾਰਕ ਕਰ ਦਈਏ। ਆਪਾਂ ਪਾਰਕਿੰਗ 'ਚ ਆਏ ਹਾਂ ਜਿਹੜੀ ਨਵੀਂ ਬਣੀ ਆ ਉਹਦੇ 'ਚ। ਮਿਲਦੇ ਹਾਂ ਜੀ ਫਿਰ ਆਪਾਂ ਜਾ ਕੇ।
ਕਹੋ ਨਾਨਕ ਹਮ ਨੀਚ ਬ੍ਰਹਮਾ, ਸਰਨ ਪਰੇ ਕੀ ਰਾਖੋ ਕਰਮਾ।
ਬ੍ਰਾਈਟਨੈਸ
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਯੋ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਸਦਾ ਕਿਰਪਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹਉ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ।
ਹੈ ਜੁਨ ਜੁਨ ਸਤਰ ਹਮਾਰੇ ਗੁਰੂ ਸਮਝਿਓ ਹਮਾਰਾ।
ਹਾਂਜੀ, ਮੈਂ ਉਹਨਾਂ ਨੇੜੇ ਪਹੁੰਚਦਾ ਫਿਰ, ਮੇਰੀ ਗੱਲ ਸੁਣੋ, ਮੈਂ ਹੋ ਤੇ ਨੇੜੇ ਪਹੁੰਚਦਾ।
ਨਾਮ ਕੋ ਹਮਾਰੀ ਸਗਲ ਪ੍ਰਜਾ ਜਿਨ ਆਪ ਸਵਾਰੀ। ਸੇਵਕਨ ਕੋ ਸਿਵ ਘਟ ਤੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਤੂੰ ਨਾ ਨਹੀਂ ਕਰਨਾ।
ਚੀਟੀ ਤੇ ਕੁੰਚਰ ਅਸਥੂਲਾ, ਸੰਤਨਾ ਦੁਖ ਪਾਏ ਤੇ ਸੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ।
ਤੇ ਲਓ ਜੀ, ਆਪਾਂ ਮੱਥਾ ਟੇਕ ਲਿਆ ਸੀਗਾ ਤੇ ਆਪਾਂ ਕੱਲ੍ਹ ਰਾਤ ਗੁਰਦੁਆਰਾ ਸਾਹਿਬ ਹੀ ਰੁਕੇ ਸੀਗੇ ਤੇ ਰਾਤ ਨੂੰ ਆਪਾਂ 12 ਕੁ 1 ਕੁ ਵਜੇ ਉੱਠ ਗਏ ਤੇ ਉਸ ਤੋਂ ਬਾਅਦ ਇਸ਼ਨਾਨ ਵਗੈਰਾ ਕੀਤਾ। ਫਿਰ ਆਪਾਂ 3 ਕੁ ਵਜੇ ਲਾਈਨ 'ਚ ਲੱਗ ਗਏ ਸੀਗੇ ਤੇ ਸੰਗਤ ਬਹੁਤ ਜ਼ਿਆਦਾ ਸੀਗੀ। ਇੱਕ ਤਾਂ ਅੱਜ ਪ੍ਰਕਾਸ਼ ਪੁਰਬ ਆ ਤੇ ਇੱਕ ਕੱਲ੍ਹ ਅੱਜ ਹੀ ਮੱਸਿਆ ਸੀਗੀ, ਹੈ ਨਾ, ਤੇ ਉਹਦੇ ਕਰਕੇ ਫਿਰ ਅਸੀਂ ਮੈਨੂੰ ਪਹਿਲਾਂ ਘਬਰਾਹਟ ਹੋਈ, ਪਹਿਲਾਂ ਲਾਈਨ ਥੋੜ੍ਹਾ ਜਿਹਾ ਟਾਈਮ ਬਾਹਰ ਨਿਕਲੇ, ਫਿਰ ਦੁਬਾਰੇ ਲਾਈਨ 'ਚ ਲੱਗ ਗਏ। ਫਿਰ ਮੈਂ ਅੱਧ ਵਿਚਾਲੇ ਹੀ ਛੱਡ ਕੇ ਬਾਹਰ ਨਿਕਲ ਗਈ ਸੀ, ਮੈਨੂੰ ਚੱਕਰ ਆ ਗਿਆ ਤੇ ਦਿਖਣੋਂ ਬੰਦ ਹੋ ਗਿਆ, ਲੱਗੇ ਵੀ ਵੋਮਿਟਿੰਗ ਉਲਟੀ ਵਗੈਰਾ ਆਊ। ਫਿਰ ਮੈਂ ਉੱਧਰ ਸੇਵਾ ਕਰਨ ਲੱਗ ਗਈ ਸੀ ਤੇ ਅੰਦਰੋਂ ਮੈਨੂੰ ਆਏਂ ਸੀ ਮੈਂ ਦਰਸ਼ਨ ਕਰਨੇ। ਫਿਰ ਬਾਬਾ ਜੀ ਨੇ ਮੈਨੂੰ ਸਾਈਡ ਵਿੱਚੋਂ ਦੀ ਲੰਘਾਤਾ ਸੀ ਤੇ ਫਿਰ ਮੈਂ ਉੱਥੇ ਚੱਲ ਗਈ ਸੀ ਦਰਸ਼ਨ ਕਰਨ ਮਹਾਰਾਜ ਦੇ ਦਰਬਾਰ 'ਚ, ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ ਫਿਰ ਮੈਂ ਸ਼੍ਰੀ ਹਰਿਮੰਦਰ ਸਾਹਿਬ ਵਿਖੇ। ਤੇ ਉਸ ਤੋਂ ਬਾਅਦ ਫਿਰ ਅਸੀਂ ਆ ਗਏ ਤੇ ਇੰਨਾ ਟਾਈਮ ਖੜ੍ਹੇ ਰਹੇ ਲਗਾਤਾਰ 7-8 ਘੰਟੇ ਤੇ ਪੈਰ ਸੀ ਜਿਹੜੇ ਦਰਦ ਕਰਨ ਲੱਗ ਗਏ। ਆ ਕੇ ਆਪਾਂ ਰੂਮ ਲਿੱਤਾ ਤੇ ਸਾਰਾ ਦਿਨ ਰੈਸਟ ਕੀਤੀ। ਹੁਣ ਸ਼ਾਮ ਦੇ 10 ਕੁ ਵੱਜ ਗਏ ਆ, 9:30 ਦਸ ਨਾ, 10:30, 10:30 ਕੁਛ ਹੋ ਗਏ, 9:30 ਦਸ ਇੱਦਾਂ ਦੇ ਵਿੱਚ ਕਿ ਟਾਈਮ ਹੋ ਗਿਆ। ਤੇ ਹੁਣ ਆਪਾਂ ਚੱਲੇ ਹਾਂ, ਨਹੀਂ ਤਾਂ ਫੋਟੋਆਂ ਵਗੈਰਾ ਲੈ ਲਾਂਗੇ, ਨਾਲੇ ਤੁਹਾਨੂੰ ਸ਼ਾਮ ਦਾ ਵਿਊ ਦਿਖਾ ਦਿਆਂਗੇ, ਨਾਲੇ ਹੁਣ ਆਪਾਂ ਲੰਗਰ ਲਾਂਗੇ। ਤੇ ਰਾਤ ਹੋਈ ਪਈ ਹੈ, ਸ਼ਾਮ ਦਾ ਕਹੀ ਜਾਂਦੀ ਹਾਂ। ਮੈਨੂੰ ਨਾ ਗਲਾ ਵੀ ਰੁਕ ਗਿਆ ਮੇਰਾ, ਬੁਖਾਰ ਵਾਲਾ ਵਾਂਗੂ ਹੋਇਆ ਪਿਆ। ਤੇ ਹੁਣ ਆਪਾਂ ਨਹੀਂ ਤਾਂ ਰਾਤ ਦਾ ਵਿਊ ਦੇਖ ਲਾਂਗੇ, ਨਹੀਂ ਫੋਟੋਆਂ ਵਗੈਰਾ ਲੈ ਲਾਂਗੇ, ਨਾਲੇ ਆਪਾਂ ਲੰਗਰ ਛਕ ਆਵਾਂਗੇ, ਨਾਲੇ ਆਪਾਂ ਕੋਈ ਕੌਫੀ ਚਾਹ ਪੀ ਆਵਾਂਗੇ, ਕਿਉਂਕਿ ਸੁਬਾਹ ਦਾ ਖਾਧਾ ਪੀਤਾ। ਤੇ ਹੁਣ ਆਪਾਂ ਚੱਲਦੇ ਹਾਂ, ਆ ਜਾਓ ਜੀ ਫਿਰ।
ਲਓ ਜੀ, ਸ਼ਾਮ ਨੂੰ ਆਪਾਂ ਆ ਗਏ ਸੀ। ਆਪਾਂ ਫੋਟੋ ਸ਼ੂਟ ਕਰਵਾਇਆ ਸੀ ਹੈ ਨਾ, ਵੀ ਮਤਲਬ ਇੱਥੇ ਫੋਟੋਗ੍ਰਾਫਰ ਫਿਰਦੇ ਹੁੰਦੇ ਆ ਨਾ, ਅਤੇ ਆਪਾਂ ਉਹਨਾਂ ਤੋਂ ਵੀ ਫੋਟੋਆਂ ਆਪਣੀਆਂ ਕਰਵਾ ਲਈਆਂ ਸੀਗੀਆਂ, ਇੱਕ ਯਾਦ ਰਹਿੰਦੀ ਆ ਹੈ ਨਾ। ਅਤੇ ਬਾਕੀ ਸ਼ਾਮ ਦਾ ਬਹੁਤ ਸੋਹਣਾ ਵਿਊ ਹੁੰਦਾ ਗਾ ਅਤੇ ਇੱਥੇ ਵੇਖਿਆ ਅਤੇ ਵੀ ਵਧੀਆ ਲੱਗਿਆ। ਇੱਕ ਤਾਂ ਰੈਸਟ ਕਰ ਲਈ ਸੀ, ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਸ਼ਾਮ ਨੂੰ ਆਏ, ਤੁਸੀਂ ਵੀ ਦੇਖੋ ਹੈ ਨਾ। ਅਤੇ ਫਿਰ ਆਪਾਂ ਜਿਹੜਾ ਨੈਕਸਟ ਬਲੋਗ ਆ, ਮੈਨੂੰ ਮਤਲਬ ਇੱਦਾਂ ਸੀਗਾ ਸਾਨੂੰ ਕਿ ਸੈਕਿੰਡ ਡੇ ਪ੍ਰਕਾਸ਼ ਪੁਰਬ ਹੋਊਗਾ ਵੀ 12 ਵਜੇ ਰਾਤ ਨੂੰ, ਅਤੇ ਬਟ ਉਹਨਾਂ ਨੇ ਕਹਿੰਦੇ ਵੀ ਸ਼ਾਮ ਨੂੰ 7 ਵਜੇ ਕਰਾਂਗੇ। ਫਿਰ ਅਸੀਂ 3 ਦਿਨ ਰੁਕੇ ਸੀ ਉਸ ਦਿਨ, ਤੀਜੇ ਦਿਨ, ਕਿਉਂਕਿ ਸਾਨੂੰ ਐ ਸੀ ਦੂਜੇ ਦਿਨ ਰਾਤ ਨੂੰ 12 ਵਜੇ ਹੋਊਗਾ, ਉਹ ਕਹਿੰਦੇ ਨਹੀਂ ਕਿ ਕੱਲ੍ਹ ਨੂੰ 7 ਵਜੇ ਹੋਊਗਾ ਸ਼ਾਮ ਦੇ। ਅਤੇ ਫਿਰ ਅਸੀਂ 3 ਦਿਨ ਰਹੇ ਸੀ। ਮਿਲਦੇ ਹਾਂ ਜੀ ਆਪਾਂ ਹੁਣ ਪ੍ਰਕਾਸ਼ ਪੁਰਬ 'ਤੇ, ਮਤਲਬ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਜਸ਼ਨ ਮਨਾਉਂਦੇ ਆ। ਪਲੀਜ਼ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਮਿਲਦੇ ਹਾਂ ਆਪਾਂ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ Sat Shri Akal, ਬਾਏ।